ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਸਾਡਾ ਕਣਕ ਦਾ ਲਾਸਟ ਐਂਡਿੰਗ ਸੀਜ਼ਨ ਆਇਆ ਏ। ਸਾਡਾ formaine ਸਾਹਿਬ ਪਹਿਲੀ ਵਾਰੀ ਮਸ਼ੀਨ ਚਲਾ ਰਿਹਾ ਅੱਜ ਲਾਸਟ ਦਿਨ ਵਾਲੇ ਦਿਨ। ਬਾਕੀ ਕਹਿੰਦਾ ਮੈਂ ਇਸੇ ਮਸ਼ੀਨ ਨਾਲ ਤੂੜੀ ਬਣਾ ਕੇ ਦਿਖਾਊਂਗਾ ਤੁਹਾਨੂੰ, ਮੇਰਾ ਤਜਰਬਾ ਦੇਖੋ। ਕਹਿੰਦਾ ਕਣਕ ਕੁਣਕਾ ਬਾਅਦ ਚ ਦੇਖਾਂਗੇ, ਇੱਕ ਕਿੱਲਾ ਮਸਾ ਬਚੇਗਾ। ਤੇ ਇੱਕ ਬੰਦਾ ਆ ਖੜਾ ਉਰੇ, ਇਹ ਕਹਿੰਦਾ ਮੈਨੂੰ ਤੂੜੀ ਤੂੜੀ ਦੀ ਲੋੜ ਹੈ, ਕਣਕ ਦੀ ਲੋੜ ਨਹੀਂ ਹੈਗੀ, ਵੀ ਕਣਕ ਭਾਵੇਂ ਦਾਣੇ ਪਿੱਛੇ ਸਿੱਟ ਦੋ। ਤੇ ਹੁਣ ਦੇਖੋ ਬਈ, ਮੈਂ ਤੁਹਾਨੂੰ ਦਿਖਾਉਣ ਲੱਗਿਆ ਥੱਲੇ ਉਤਰ ਕੇ ਕਿ ਕੰਬਾਈਨ ਨਾਲ ਵੀ ਤੂੜੀ ਕਿਵੇਂ ਬਣਦੀ ਹੈ। ਹੁਣ ਤੂੜੀ ਦੇਖਿਓ ਬਣਦੀ, ਸਾਡਾ formaine ਸਾਹਿਬ ਪਤਾ ਨਹੀਂ ਕਿਹੜਾ ਗੇਅਰ ਲਾਊ, ਕਿਹੜਾ ਤਾਂ ਨਹੀਂ।
John Deere ਵਾਲਿਆਂ ਦੀ ਕੰਬਾਈਨ ਹੈ ਕਹਿੰਦੇ।
ਹਾਂਜੀ ਹਾਂਜੀ, ਇਹ ਹੈ John Deere ਡਬਲਯੂ ਸੱਤਰ ਮਸ਼ੀਨ ਆ। ਤੇ ਆਹ ਬੰਦਾ ਕਹਿੰਦਾ ਕੰਬਾਈਨ ਨਾਲ ਤੂੜੀ ਬਣਾ ਕੇ ਦਿਖਾ। ਮੈਂ ਕਿਹਾ ਸਾਰਾ ਕੁਝ ਬਣਾ ਦਾਂਗੇ, ਦੇਖੀ ਚੱਲ। ਮੈਂ ਕਿਹਾ ਠੰਡਾ ਲਿਆ ਜਾ ਕੇ, ਠੰਡਾ ਪਤਾ ਨਹੀਂ ਲੈ ਕੇ ਆਇਆ ਕਿ ਨਹੀਂ। ਤੇ ਹੁਣ ਸਾਡਾ formaine ਸਾਹਿਬ ਰੇਸ ਦੇਣ ਲੱਗਿਆ ਮਾੜੀ ਜੀ ਹੋਰ ਆ, ਤੇ ਹੁਣ ਕਹਿੰਦਾ ਉੱਪਰ ਚੜ੍ਹ ਕੇ ਦਿਖਾਵਾਂ।